ਹਾਂਜੀ, ਲੇਖ ਵੀਡੀਓ ਦੇ ਵਿੱਚ ਪਿੰਕੀ ਜਦੋਂ ਕੰਵਲ ਤੋਂ ਜਾਨ ਬਚਾਉਂਦੀ ਹੋਈ ਘਰੋਂ ਨਿਕਲ ਜਾਂਦੀ ਹੈ, ਭੂਆ ਉਸ ਨੂੰ ਕਹਿੰਦੀ ਹੈ ਕਿ ਜਲਦੀ ਜਲਦੀ ਇੱਥੋਂ ਨਿਕਲ ਜਾ, ਤੇਰੀ ਜਾਨ ਬਹੁਤ ਖਤਰੇ ਦੇ ਵਿੱਚ ਹੈ ਤੇ ਕੰਵਲ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਹੈ। ਤੇ ਸੱਚਮੁੱਚ ਕੰਵਲ ਬਹੁਤ ਜ਼ਿਆਦਾ ਗੁੱਸੇ ਨਾਲ ਉਸਦੇ ਭਰਾ ਨੂੰ ਫੋਨ ਕਰਦਾ ਹੈ ਤੇ ਆਪਣੀ ਜਿਹੜੀ ਉਹਦੀ ਚਾਚੀ ਹੁੰਦੀ ਹੈ, ਯਾਨੀ ਕਿ ਪਿੰਕੀ ਦੀ ਭੂਆ ਨੂੰ ਵੀ ਟੁੱਟ ਕੇ ਪੈ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੂੰ ਮੇਰੀ ਜ਼ਿੰਦਗੀ ਖਰਾਬ ਕਰਤੀ, ਤੈਨੂੰ ਆਪਣੀ ਭਤੀਜੀ ਦਾ ਪਤਾ ਸੀ ਕਿ ਇਹ ਕਿਸ ਤਰ੍ਹਾਂ ਦੇ ਲੱਛਣ ਕਰਦੀ ਹੈ ਤੇ ਜਾ ਕੇ ਵੇਖ ਲੈ ਕੀ ਲੱਛਣ ਕਰਦੀ ਹੈ। ਤੇ ਉਧਰ ਸੰਦੀਪ ਬਹੁਤ ਹੀ ਸਿੱਧੀ ਸਾਦੀ ਕੁੜੀ ਇਸ ਵੀਡੀਓ ਦੇ ਵਿੱਚ ਬਣਾਈ ਗਈ ਹੈ, ਜਿਹਦੀ ਜ਼ਿੰਦਗੀ ਹਾਲਾਤਾਂ ਨੇ ਨਰਕ ਬਣਾ ਕੇ ਰੱਖੀ ਹੋਈ ਹੈ ਤੇ ਜਦੋਂ ਉਹਦੀ ਕੰਵਲ ਦੇ ਨਾਲ ਮੁਲਾਕਾਤ ਹੋਵੇਗੀ ਤਾਂ ਉਸ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਸਵਰਗ ਵਰਗੀ ਬਣ ਜਾਵੇਗੀ। ਤੇ ਉਧਰ ਉਸਦੇ ਭਰਾ ਭਰਜਾਈ ਵੀ ਵੈਰੀ ਬਣੇ ਹੋਣਗੇ ਤੇ ਉਹ ਵੀ ਵੇਖਦੇ ਰਹਿ ਜਾਣਗੇ ਕਿ ਸੱਚਮੁੱਚ ਲੇਖਾਂ ਦੇ ਵਿੱਚ ਜੋ ਲਿਖਿਆ ਹੁੰਦਾ ਹੈ, ਚੰਗਾ ਮਾੜਾ ਭੋਗਣਾ ਪੈਂਦਾ ਹੈ। ਤੇ ਸੱਚਮੁੱਚ ਹੁਣ ਇਸ ਵੀਡੀਓ ਦੇ ਵਿੱਚ ਸੰਦੀਪ ਦੇ ਲੇਖ ਬਦਲਣ ਜਾ ਰਹੇ ਹਨ ਤੇ ਤਾਂ ਹੀ ਕਰਕੇ ਲੇਖ ਵੀਡੀਓ ਦਾ ਨਾਂ ਲੇਖ ਪਾਇਆ ਹੈ। ਸੋ ਇਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਟਵਿਸਟ ਆਉਣ।